ਅੱਜ ਆਪਾਂ ਬਣਾਵਾਂਗੇ ਜੀ ਤੜਕੇ ਵਾਲਾ ਰਾਇਤਾ, ਜੋ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦਾ। ਤੇ ਬਣਾਉਣਾ ਸ਼ੁਰੂ ਕਰਦੇ ਹਾਂ ਆਪਾਂ। ਤੇ ਇੱਥੇ ਆਪਾਂ ਦਹੀਂ ਲੈ ਲਿਆ ਜੀ। ਦਹੀਂ ਆਪਾਂ ਪਹਿਲਾਂ ਹੀ ਜਮਾ ਕੇ ਰੱਖਿਆ ਹੋਇਆ ਸੀਗਾ ਫਰਿੱਜ ਵਿੱਚ। ਦਹੀਂ ਬਿਲਕੁਲ ਠੰਡਾ ਹੈ ਤੇ ਦਹੀਂ ਨੂੰ ਇੱਕ ਹਾਂਡੀ ਜਾਂ ਤੁਸੀਂ ਕਿਸੇ ਬਰਤਨ 'ਚ ਪਾ ਲੈਣਾ ਜਿੰਨਾ ਤੁਸੀਂ ਬਣਾਉਣਾ। ਦਹੀਂ ਨੂੰ ਚੰਗੀ ਤਰੀਕੇ ਨਾਲ ਤੁਸੀਂ ਫੈਂਟ ਲੈਣਾ ਵਾ। ਜੇ ਤੁਸੀਂ ਗਾੜ੍ਹਾ ਰੱਖਣਾ ਚਾਹੁੰਦੇ, ਇਹਦੇ ਵਿੱਚ ਪਾਣੀ ਨਾ ਪਾਇਓ, ਤੇ ਜੇ ਤੁਸੀਂ ਪਤਲਾ ਰੱਖਣਾ ਚਾਹੁੰਦੇ, ਇੱਕ ਗਲਾਸ ਪਾਣੀ ਦਾ ਪਾ ਕੇ ਤੇ ਦਹੀਂ ਥੋੜ੍ਹਾ ਪਤਲਾ ਕਰ ਲਿਓ। ਉਸ ਤੋਂ ਬਾਅਦ ਤੁਸੀਂ ਪਾ ਦਿਓ ਇਹਦੇ ਵਿੱਚ ਕਾਲਾ ਨਮਕ ਥੋੜ੍ਹਾ ਜਿਹਾ, ਤੇ ਥੋੜ੍ਹਾ ਜਿਹਾ ਪਾ ਦਿਓ ਚਿੱਟਾ ਨਮਕ, ਤੇ ਭੁੰਨਿਆ ਹੋਇਆ ਜੀਰਾ ਪਾ ਦਿਓ ਪਾਊਡਰ, ਤੇ ਨਾਲ ਹੀ ਪਾ ਦਿਓ ਗਰਮ ਮਸਾਲਾ, ਤੇ ਨਾਲ ਥੋੜ੍ਹੀ ਜਿਹੀ ਹਰੀਆਂ ਕੱਟੀਆਂ ਹੋਈਆਂ ਮਿਰਚਾਂ, ਤੇ ਨਾਲ ਪਾ ਦਿਓ ਜੀ ਇਹਦੇ ਵਿੱਚ ਬੂੰਦੀ। ਹੁਣ ਆਪਾਂ ਲਾਵਾਂਗੇ ਜਿਹਨੂੰ ਜੀਰੇ ਦਾ ਤੜਕਾ। ਸਰ੍ਹੋਂ ਦਾ ਤੇਲ ਪਾ ਲਾਂਗੇ ਕੜਛੀ ਵਿੱਚ ਤੇ ਇੱਕ ਚਮਚਾ ਭਰ ਕੇ ਜੀਰੇ ਦਾ ਪਾ ਲਵਾਂਗੇ ਤੇ ਤੜਕੇ ਨੂੰ ਇਸ ਤਰੀਕੇ ਨਾਲ ਦਹੀਂ ਦੇ ਵਿੱਚ ਪਾ ਲਵਾਂਗੇ ਤੇ ਉੱਪਰੋਂ ਢੱਕ ਦੇਵਾਂਗੇ, ਜਿਹੜੀ ਇਹਦੀ ਖੁਸ਼ਬੂ ਦਹੀਂ ਵਿੱਚ ਚੰਗੇ ਤਰੀਕੇ ਨਾਲ ਮਿਕਸ ਹੋ ਜਾਵੇ। ਤੇ ਤੁਸੀਂ ਵੇਖ ਸਕਦੇ ਆਪਣਾ ਰਾਇਤਾ ਕਿੱਡਾ ਵਧੀਆ ਬਣ ਕੇ ਤਿਆਰ ਹੋ ਚੁੱਕਾ। ਤੇ ਬਾਕੀ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਜੇ ਤੁਸੀਂ ਇਹਨੂੰ ਸਬਜ਼ੀ ਦੇ ਨਾਲ ਖਾਣਾ, ਫਿਰ ਪਾਣੀ ਤੁਸੀਂ ਇਹਦੇ ਵਿੱਚ ਬਿਲਕੁਲ ਨਹੀਂ ਪਾਉਣਾ ਹੈਗਾ, ਤੇ ਜੇ ਤੁਸੀਂ ਇਹਨੂੰ ਇਸ ਤਰੀਕੇ ਨਾਲ ਪੀਣਾ ਆ ਗਲਾਸ 'ਚ ਪਾ ਕੇ, ਤੇ ਫਿਰ ਤੁਸੀਂ ਇਹਦੇ ਵਿੱਚ ਪਾਣੀ ਪਾ ਸਕਦੇ ਹੋ। ਤੇ ਬਾਕੀ ਰਾਇਤਾ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਇਆ ਸੀ। ਬਾਕੀ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਤੇ ਰਾਇਤਾ ਤੁਸੀਂ ਵੇਖ ਸਕਦੇ ਕਿੰਨਾ ਵਧੀਆ ਬਣ ਕੇ ਤਿਆਰ ਹੋ ਚੁੱਕਾ ਹੈ। ਵੀਡੀਓ ਵਧੀਆ ਲੱਗੀ ਤੇ ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।